ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕੀਤਾ ਜਾ
ਜੀ ਜੀ, ਕੀ ਹਾਲ ਚਾਲ? ਕੀ ਹਾਲ ਚਾਲ? ਅੱਛਾ ਜੀ।
ਗੋਰੇ
ਅੱਛਾ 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 ਅੱਛਾ।
ਉਧਰ ਸਰ ਫੋਟੋ ਕਰਾ ਲਈ।
Thank you sir.
ਸਤਿ ਸ਼੍ਰੀ ਅਕਾਲ ਜੀ। ਦਿਲ ਦੀ ਖੁਆਇਸ਼ ਪੂਰੀ ਹੋ ਗਈ ਜੀ ਅੱਜ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਲਗਭਗ ਗਿਆਰਾਂ ਸੌ ਮੀਟਰ ਲੰਬਾ ਅੱਜ ਲੋਕਾਂ ਨੂੰ ਸਮਰਪਿਤ ਕੀਤਾ ਜਾਂਦਾ ਹੈ। ਕੁਝ ਦਿਨ ਪਹਿਲਾਂ ਸੀਐਮ ਸਾਹਿਬ ਸਾਡੇ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ?
ਬਹੁਤ ਹੀ ਦੇ ਕੇ ਗਏ ਸੀ।
ਬਸ ਕੀ ਹਾਲ ਹੈ?
ਅੱਜ ਇੱਕ ਵਾਰ ਫਿਰ ਮੁੱਖ ਮੰਤਰੀ ਸਾਹਿਬ ਸਾਡੇ ਵਿੱਚ ਨੇ ਤੇ ਸਾਡੀ ਲੰਮੀ
ਥੋੜਾ ਜਿਹਾ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਲੋਕਾਂ ਲੰਬੇ ਸਮੇਂ ਤੋਂ ਡਿਮਾਂਡ ਸੀ ਲੋਕਾਂ ਦੀ। ਸ਼ਹਿਰ ਇਸ ਪੁਲ ਕਰਕੇ, ਪੁਲ ਦੇ ਨਾ ਹੋਣ ਕਰਕੇ, ਪੁਲ ਦੇ ਨਾ ਹੋਣ ਕਰਕੇ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ। ਕਈਆਂ ਦੇ ਘਰ ਜਿਹੜੇ ਸੀ ਹੋਇਆ ਸੀ, ਕਈਆਂ ਦੇ ਘਰ ਜਿਹੜੇ ਸੀ ਉਹ ਇਧਰਲੇ ਪਾਸੇ, ਦੁਕਾਨਾਂ ਪਰਲੇ ਪਾਸੇ ਪਰਲੇ ਪਾਸੇ, ਕਈਆਂ ਦੇ ਘਰ ਪਰਲੇ ਪਾਸੇ, ਦੁਕਾਨਾਂ ਇਧਰਲੇ ਪਾਸੇ। ਅੱਠ ਗੱਡੀਆਂ ਤਾਂ ਰੈਗੂਲਰ ਹੀ ਲੰਘਦੀਆਂ ਸੀ ਤੇ ਅੱਧਾ ਅੱਧਾ ਘੰਟਾ ਲਗਭਗ ਫਾਟਕ ਬੰਦ ਰਹਿੰਦਾ ਸੀ। ਬਾਕੀ ਜੇ ਕੋਈ ਸਪੈਸ਼ਲ ਟ੍ਰੇਨ ਲੱਗ ਜੇ ਤਾਂ ਜ਼ਿਆਦਾ ਦੇਰ ਰਹਿੰਦਾ ਸੀ। ਸਕੂਲਾਂ ਦੇ ਬੱਚਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ। ਆਜ਼ਾਦੀ ਤੋਂ ਬਾਅਦ ਜੋ ਮੈਨੂੰ ਅਪਡੇਟ ਕੀਤਾ ਗਿਆ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਸ ਸ਼ਹਿਰ ਦੇ ਵਿੱਚ ਕੋਈ ਲੋਕ ਪੱਖੀ ਕੰਮ ਹੋਇਆ ਜਿਹਦਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆਊਗਾ। ਨਹੀਂ ਤਾਂ ਬੜੇ ਆਏ ਇੱਥੋਂ ਦੇ, ਤਾਂ ਨਾਲ ਦੇ ਪਿੰਡ ਤੋਂ ਮੁੱਖ ਮੰਤਰੀ ਸਾਹਿਬ ਵੀ ਨਾਲ ਦੇ ਪਿੰਡ ਤੋਂ, ਉਹਨਾਂ ਦਾ ਜੱਦੀ ਪਿੰਡ ਹੈ। ਬੜੇ ਇੱਥੇ ਮਲੂਕੇ, ਬੜੇ ਇੱਥੇ ਜਿਹੜੇ ਕਾਂਗੜ ਆਏ, ਆਪਦੇ ਜਵਾਕਾਂ ਦੇ ਵਾਸਤੇ ਉਹਨਾਂ ਨੇ ਕਈ ਪੀੜ੍ਹੀਆਂ ਦੇ ਪੈਸੇ ਇਕੱਠੇ ਕੀਤੇ ਚਲੇ ਗਏ। ਉਹਨਾਂ ਨੇ ਕੀ ਲੈਣਾ ਆਮ ਲੋਕਾਂ ਤੋਂ? ਉਹਨਾਂ ਦਾ ਕੋਈ ਸੰਬੰਧ ਨਹੀਂ ਆਮ ਲੋਕਾਂ ਨਾਲ। ਤੁਸੀਂ ਦੇਖੋ ਵੀ ਆਹ ਪੁਲ ਬਣਨ ਨਾਲ ਇੱਕ ਕਿਲੋਮੀਟਰ ਹੀ ਹੋ ਗਿਆ, ਹਜ਼ਾਰ ਹਜ਼ਾਰ ਮੀਟਰ ਦਾ ਕਿਲੋਮੀਟਰ ਹੁੰਦਾ ਗਿਆਰਾਂ ਸੌ ਹੈ। ਕਹਿੰਦੇ ਪਟਿਆਲਾ ਮੰਡੀ, ਦੋ ਮੰਡੀਆਂ ਨੇ, ਪਟਿਆਲਾ ਮੰਡੀ ਤੇ ਨਾਭਾ ਮੰਡੀ ਆਪਸ ਜੁੜ ਜਾਣਗੀਆਂ। ਮੈਂ ਕਹਿੰਦਾ ਪਟਿਆਲੇ ਤੋਂ ਨਾਭੇ ਛੇਤੀ ਚਲੇ ਜਾਂਦੇ ਹੋਣੇ, ਇੱਥੇ ਜ਼ਿਆਦਾ ਟਾਈਮ ਲੱਗਦਾ ਹੋਊਗਾ। ਪਟਿਆਲੇ ਤੋਂ ਨਾਭਾ ਤਾਂ ਵੀਹ ਕਿਲੋਮੀਟਰ ਹੀ ਹੈ। ਪਟਿਆਲਾ ਮੰਡੀ ਤੋਂ ਨਾਭਾ ਮੰਡੀ ਰਾਮਪੁਰੇ ਫੂਲ ਜਾਣ ਵਾਸਤੇ ਜ਼ਿਆਦਾ ਟਾਈਮ ਲੱਗਦਾ ਹੋਊ। ਬਥੇਰੀ ਵਾਰੀ ਮੰਗ ਪੱਤਰ ਦਿੱਤੇ ਹੋਣੇ, ਬੜੀ ਵਾਰੀ ਤੁਹਾਨੂੰ ਤੁਹਾਡੇ ਨਾਲ ਵਾਅਦੇ ਕੀਤੇ ਹੋਣੇ, ਬੜੀ ਵਾਰੀ ਤਾੜੀਆਂ ਵਜਵਾਈਆਂ ਹੋਣੀਆਂ, ਅਗਲੇ ਸਾਲ ਕਰ ਦਿਆਂਗੇ, ਅਗਲੇ ਬਜਟ 'ਚ ਕਰ ਦਿਆਂਗੇ, ਇਸ 'ਚ ਕਰ ਦਿਆਂਗੇ। ਨੀਅਤ ਜਦੋਂ ਹੈ ਹੀ ਨਹੀਂ, ਜਦੋਂ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੁਹਾਡੀ ਆਪਣੀ ਸਰਕਾਰ ਹੈ, ਦੋ ਹਜ਼ਾਰ ਬਾਈ ਤੋਂ ਲੈ ਕੇ ਹਰ ਰੋਜ਼ ਕੋਈ ਨਾ ਕੋਈ ਨਵੇਂ ਉਦਘਾਟਨ ਹੋ ਰਹੇ ਨੇ, ਹਰ ਰੋਜ਼ ਕੋਈ ਨਾ ਕੋਈ ਨਵੇਂ ਉਦਘਾਟਨ ਹੋ ਰਹੇ ਨੇ, ਹਰ ਰੋਜ਼ ਨਵੇਂ ਨਵੇਂ ਕੰਮ ਹੋ ਰਹੇ ਨੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਨੂੰ ਲਿੰਕ ਰੋਡ ਜਾਂਦੀਆਂ ਨੇ, ਰਿਪੇਅਰ ਹੋਊਗੀ, ਨਵੀਆਂ ਬਣਨਗੀਆਂ, ਚੌੜੀਆਂ ਹੋਣਗੀਆਂ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ, ਪੰਜ ਹਜ਼ਾਰ ਕਰੋੜ ਰੁਪਇਆ ਨਵੇਂ ਗ੍ਰਿਡਾਂ ਵਾਸਤੇ, ਨਵੀਆਂ ਤਾਰਾਂ, ਨਵੇਂ ਟਰਾਂਸਫਾਰਮਰ, ਪੁਰਾਣੀਆਂ ਲਾਈਨਾਂ ਦੀ ਰਿਪੇਅਰ, ਤਾਂ ਕਿ ਅਗਲੇ ਸਾਲ ਤੱਕ, ਅਗਲੀ ਗਰਮੀ ਤੱਕ ਇੱਕ ਵੀ ਕੱਟ ਬਿਜਲੀ ਦਾ ਨਾ ਲੱਗੇ। ਅਸੀਂ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਪਾਣੀ ਦੇ ਪਾਣੀ ਦੀ ਵੈਲਿਊ ਕੀ ਹੁੰਦੀ ਹੈ। ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੋਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਜੋ ਨਹਿਰ ਹੀ ਆਉਂਦੀ ਹੈ, ਮੋਗਾ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ। ਜਿਸ ਤਨ ਲਾਗੇ ਸੋ ਤਨ ਜਾਣੇ। ਗਰੀਬੀਆਂ ਕਦੇ ਹੰਢਾਈਆਂ ਨਹੀਂ, ਆਮ ਲੋਕਾਂ 'ਚ ਕਦੇ ਰਹੇ ਨਹੀਂ। ਹੁਣ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਪਾਣੀ ਦੇ ਪਾਣੀ ਦੀ ਵੈਲਿਊ ਕੀ ਹੁੰਦੀ ਹੈ। ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੋਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਜੋ ਨਹਿਰ ਹੀ ਆਉਂਦੀ ਹੈ, ਮੋਗਾ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ। ਜਿਸ ਤਨ ਲਾਗੇ ਸੋ ਤਨ ਜਾਣੇ। ਗਰੀਬੀਆਂ ਕਦੇ ਹੰਢਾਈਆਂ ਨਹੀਂ, ਆਮ ਲੋਕਾਂ 'ਚ ਕਦੇ ਰਹੇ ਨਹੀਂ। ਵਾਰੀ ਆਊਗੀ, ਸਾਡੀ ਵਾਰੀ ਆਊ, ਸਾਡੀ ਵਾਰੀ ਆ ਲੈਣ ਦੋ, ਅਸੀਂ ਭਗਵੰਤ ਮਾਨ ਨੂੰ ਐਂ ਕਰਾਂਗੇ, ਇਹਦੀਆਂ ਚੀਕਾਂ ਪਾਵਾਂਗੇ। ਆਹ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ।
ਵਾਰੀ ਆਊਗੀ ਐ ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਵੀ ਸਾਡੀ ਵਾਰੀ ਆਊਗੀ ਇੰਨੇ ਵੱਜ ਕੇ ਇੰਨੇ ਮਿੰਟ ਤੇ। ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਉਹ ਕਈ ਵਾਰੀ ਟਰੱਕ ਫੜਾ ਦਿੰਦਾ ਹੁੰਦਾ ਕੰਡਕਟਰ ਨੂੰ, ਕਲੀਨਰ ਨੂੰ, ਡਰਾਈਵਰ ਚੱਲ ਖਾਲੀ ਜਾ, ਚੱਲ ਤੂੰ ਵੀਹ ਕਿਲੋਮੀਟਰ ਚਲਾ ਕੇ ਦੇਖ ਲੈ। ਐਂ ਸਮਝ ਰੱਖਿਆ ਪੰਜਾਬ ਨੂੰ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ। ਉਹ ਕੋਈ ਮੁੱਦਾ ਨਹੀਂ, ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ, ਬਸ ਸਤਾਈ ਚ ਸਾਡੀ ਵਾਰੀ ਆ ਲੈਣ ਦਿਓ, ਤੁਸੀਂ ਦੇਖਿਓ ਸਹੀ ਭਗਵੰਤ ਮਾਨ ਨੇ ਚੀਕਾਂ ਪੈਂਦੇ। ਲੈ ਯਾਰ, ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ? ਅਸੀਂ ਤਾਂ ਹੈ ਹੀ ਨਹੀਂ ਸੀ, ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ, ਤੁਸੀਂ ਚੱਜ ਦੇ ਨਿਕਲੇ ਹੁੰਦੇ ਭਾਈ। ਅਸੀਂ ਤਾਂ ਹੈ ਹੀ ਨਹੀਂ ਸੀ, ਮੈਂ ਤਾਂ ਕਲਾਕਾਰ ਸੀ। ਆ ਟੀਪੀਡੀ ਕਾਲਜ ਉਤਰਿਆ, ਹੈਲੀਕਾਪਟਰ ਉਤਰਿਆ, ਸਭ ਤੋਂ ਪਹਿਲਾ ਜ਼ਿੰਦਗੀ 'ਚ ਸਭ ਤੋਂ ਪਹਿਲਾ ਅਵਾਰਡ ਟੀਪੀਡੀ ਕਾਲਜ ਮਾਲਵਾ ਜਿਹੜਾ ਹੈਗਾ ਉੱਥੇ ਜਿੱਤਿਆ ਸੀਗਾ ਜੀ। ਛੋਟੀ ਜਿਹੀ ਇੱਕ ਮੋਮਬੱਤੀ ਜੀ ਦਾ ਸਟੈਂਡ ਜਿੱਤਿਆ ਸੀ, ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ। ਉਸ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਟਰਾਫੀਆਂ ਜਿੱਤ ਲਈਆਂ, ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਦਾ ਉਹਨੂੰ ਦੇਖਣ ਦਾ ਜਾਂ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ, ਉਹਦਾ ਉਹ ਨਜ਼ਾਰਾ ਹੀ ਹੋਰ। ਜੇ ਮੈਨੂੰ ਪਤਾ ਹੁੰਦਾ ਜੇ ਇੱਥੇ ਉਤਰਨਾ ਟੀਪੀਡੀ ਕਾਲਜ ਮੈਂ ਲਈ ਆਉਂਦਾ ਜੋ ਦਿਖਾਉਂਦਾ ਤੁਹਾਨੂੰ ਮੈਂ। ਆਹ ਚਾਅ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆ ਜੀ। ਆਹ ਰਿਸ਼ਤੇਦਾਰੀਆਂ ਨੇ, ਆਹ ਕਰਾੜ ਵਾਲੇ, ਆਹ ਢਿੱਲਵਾਂ, ਧੂਰਕੋਟ, ਬਾਦਰਾ, ਭੈਣੀ, ਸਪਾਲਾਂ, ਆ ਨਾਲ ਪਿੰਡ ਨੇ ਆਪਣੇ ਸਾਰੇ ਰਿਸ਼ਤੇਦਾਰੀਆਂ ਸਾਡੀਆਂ। ਆਪਾਂ ਇੱਕੋ ਜਿਹਾ, ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ, ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਸਾਰੇ ਦੁੱਖ ਉਹੀ ਨੇ। ਸੋ ਇਸ ਕਰਕੇ ਆ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਤੜਕੀ ਗਾਲਾਂ ਕੱਢਣ। ਉਹ ਇੱਕ ਉਹ ਇੱਕ ਹੈਗਾ, ਉਹ ਤਾਂ ਜਮੀ ਉਹਨਾਂ ਦਾ ਹੀ ਹੈ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ। ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ। ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ, ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ। ਉਹ ਅੱਜ ਕੱਲ ਬਹੁਤ ਸਾਰੇ ਕੰਮ ਇਹੋ ਜਿਹੇ ਨੇ, ਬੇਸ ਪੰਜਾਬ 'ਚ ਹੈ, ਕੰਮ ਸਾਰੇ ਨਾਰਥ ਇੰਡੀਆ 'ਚ ਹੈ। ਗੁਰਦਾਸ ਮਾਨ ਨਾਲ ਠੁਕਰਾਲ ਸਾਊਂਡ ਆਉਂਦੀ ਹੈ ਦਿੱਲੀ ਤੋਂ, ਫਿਰ ਗੁਰਦਾਸ ਮਾਨ ਗਾਉਣੋਂ ਹਟ ਜੇ। ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ, ਫਿਰ ਆਗਰੇ ਤੋਂ ਪੇਠਾ ਆਉਂਦਾ ਉਹ ਬੰਦ ਕਰ ਦਈਏ। ਨਾਗਪੁਰ ਤੋਂ ਸੰਤਰੇ ਆਉਂਦੇ ਨੇ।
ਇਹ ਮੁੱਦੇ ਨੇ ਪੰਜਾਬ ਦੇ। ਅੱਛਾ, ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲਚਰਾ ਨਹੀਂ ਗਏ ਸੀ, ਸਾਡੇ ਪਿੰਡ ਦੇ ਕੋਲ ਹੀ ਹੈ। ਪਿੰਡ ਦੇ ਉੱਥੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ, ਉੱਧਰ ਵੀ ਦੇਖ ਲਿਓ ਜਿਨ੍ਹਾਂ ਨੇ ਬੁਰਕੀ ਪਾਈ ਹੋਈ ਹੈ। ਕਾਹਨੂੰ ਬੁਲਾਉਂਦੇ ਮੈਥੋਂ? ਉਹਨਾਂ ਦੇ ਘਰ ਮੂਹਰੇ, ਬਾਦਲਾਂ ਦੇ ਘਰ ਮੂਹਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ। ਜਿਹੜੇ ਜਿਹੜੇ ਜਿਹੜਾ ਸੰਗਮਰਮਰ ਲੱਗਿਆ ਇਟਲੀ ਗਿਆ ਸੀ ਆਪਦੀ ਘਰ ਵਾਲੀ ਨਾਲ ਸੁਖਬੀਰ ਬਾਦਲ, ਉਹ ਸੰਗਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ, ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ। ਤੇ ਰਾਜਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ, ਤੇ ਬੰਬੇ ਤੋਂ ਬੁਲਾ ਕੇ ਦੀਪਿਕਾ ਪਾਦੁਕੋਨ ਪਾਦੂਕੋਨ ਨੂੰ ਸੱਤ ਕਰੋੜ ਰੁਪਏ ਵਰਲਡ ਕੱਪ 'ਚ ਪੰਜ ਮਿੰਟ ਦਾ ਬਠਿੰਡੇ ਦਿੱਤਾ ਸੀ। ਹਜੇ ਸੁਖਬੀਰ ਸਰਾਮਾ ਹੋਰੀ ਫਿਰਦੇ ਨੇ, ਸਾਨੂੰ ਪੈਸੇ ਤਾਂ ਦੇ ਦਿਓ ਕਬੱਡੀ ਵਾਲੇ, ਉਹਨਾਂ ਨੂੰ ਮਿਲੇ ਨਹੀਂ ਹਜੇ। ਉਹ ਨਹੀਂ ਦਿਖਦੇ ਜਿਨ੍ਹਾਂ ਨੇ ਤਖਤ ਢਾਹ ਤੇ ਟੈਂਕਾਂ ਨਾਲ ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਤੇ ਚਿੱਟੇ ਨਾਲ, ਸਰਿੰਜਾਂ ਨਾਲ, ਉਹ ਨਹੀਂ ਦਿਖਦੇ। ਉਹ ਵਧੀਆ ਨੇ, ਉਹ ਚੰਗੇ ਨੇ। ਭਗਵੰਤ ਮਾਨ ਮਾੜਾ ਹੋ ਗਿਆ ਬਸ, ਕਿਉਂਕਿ ਆਮ ਘਰਾਂ ਦੇ ਜਵਾਕਾਂ ਨੂੰ ਨਹੀਂ ਜਰਦੇ। ਆਮ ਘਰਾਂ ਦੇ ਜਵਾਕ ਜਵਾਕ ਇੱਥੇ ਸਾਡੀਆਂ ਕੁਰਸੀਆਂ ਤੇ ਬਹਿ ਗਏ, ਇਹ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ। ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਪਾ ਦਿਓ, ਉਹ ਤੋਂ ਬੁਲਵਾ ਲਓ ਗਲਤ ਮਲਤ। ਸੋ ਮੈਂ ਕਈ ਦਿਨਾਂ ਦਾ ਮੈਂ ਕਹਿੰਦਾ ਕਾਹਨੂੰ ਬੋਲਣਾ, ਕਾਹਨੂੰ ਯਾਰ, ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੋਖੀ ਇਹ ਸਾਬਤ ਹੋਣਗੇ ਵੀ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ ਜਿਸ ਵੇਲੇ ਪੰਜਾਬ ਲੀਹ ਤੇ ਚੜ ਰਿਹਾ ਸੀ, ਤੁਸੀਂ ਲੀਹ ਤੋਂ ਲਾਹੁਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਤੁਸੀਂ ਬੇੜੀ 'ਚ ਪੱਟੇ ਪਾ ਰਹੇ ਸੀ ਜਿਸ ਵੇਲੇ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੰਜ ਸੱਤ ਤਾਂ ਹੈਗੇ ਹੀ ਨੇ, ਮੈਂ ਜ਼ਿਆਦਾ ਸੁਣਦਾ ਨਹੀਂਗਾ, ਮੈਨੂੰ ਤਾਂ ਕੋਈ ਕੋਈ ਨਾ ਕੋਈ ਭੇਜ ਦਿੰਦਾ, ਮੈਂ ਕਿਹਾ ਕੋਈ ਗੱਲ ਨਹੀਂ। ਐਂ ਜੇ ਹਾਥੀ ਹਰੇਕ ਨਾਲ ਗੱਲ ਕਰਨ ਲੱਗ ਜੇ ਤਾਂ ਫਿਰ ਉੱਥੇ ਹੀ ਰਹਿ ਜੇ ਇੱਕੋ ਗਲੀ 'ਚ ਹੀ, ਉਹ ਤੁਰਿਆ ਜਾਂਦਾ ਰਹਿੰਦਾ। ਬਾਕੀ ਆਪਦਾ ਆਪਦੀ ਉਹਨਾਂ ਦੀ ਹੱਦ ਹੁੰਦੀ ਉਹ ਮੁੜ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਪਰਲੇ ਏਰੀਏ ਚਲੇ ਗਏ ਉਹ ਫਾੜ ਦੇਣਗੇ। ਸੋ ਇਸ ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ, ਤੁਹਾਡੇ ਆਪਣੇ ਜਵਾਕ ਨੇ, ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ, ਸੋਲਾਂ ਕਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ, ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨਿਆ ਜਾਂਦਾ ਹੈ। ਇੱਕ ਗਲਤੀ ਕਰਕੇ ਦੂਜੀ ਕਰੇ, ਤੀਜੀ ਕਰੇ, ਫਿਰ ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ। ਸੋ ਮੈਨੂੰ ਚੰਗਾ ਲੱਗਿਆ ਅੱਜ ਰਾਮਪੁਰੇ ਫੂਲ ਚ ਆਇਆ। ਕੁਝ ਮੰਗਾਂ ਨੇ, ਲੋਕਲ ਵੀ ਮੰਗਾਂ ਨੇ, ਕੋਈ ਰਜਿਸਟਰੀਆਂ ਬੰਦ ਹੋਈਆਂ, ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ ਸੱਤ ਸੌ ਤਰੇਹਠ ਨੰਬਰ ਕੋਈ ਨਾ, ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ। ਤੇ ਕਿਉਂਕਿ ਜਿਹੜੇ ਹੱਕ ਨੇ ਆ ਪੁਲਿਸ ਵਾਲੇ ਨੂੰ ਕਹੀ ਯਾਰ ਪਰਾਂ ਮੂੰਹ ਕਰਕੇ ਇੱਧਰ ਨੂੰ ਬੈ ਖੜ ਜਾ, ਇਧਰੋਂ ਕੌਣ ਆਉਂਦਾ ਹੈ, ਤੂੰ ਮੇਰੇ ਵੱਲ ਦੇਖ ਜੇ ਦੇਖਣਾ।
ਵਿਚਾਰਿਆਂ ਨੂੰ ਆਦਤਾਂ ਪਈਆਂ ਹੋਈਆਂ ਨਾ, ਪਹਿਲਾਂ ਇਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ, ਇਹ ਵਿਚਾਰਿਆਂ ਦੀਆਂ ਡਿਊਟੀਆਂ ਐ ਲਾ ਦਿੰਦੇ ਨੇ, ਪਰਾਂ ਨੂੰ ਮੂੰਹ ਕਰ ਲਈ, ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਬਸ ਉਹਨੂੰ ਫੜ ਲਓ, ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ। ਉਹ ਜਿਵੇਂ ਕਾਂ ਨੇ, ਕਾਂ ਆਪਦੇ ਬੱਚੇ ਨੂੰ ਦੱਸਣ ਲੱਗ ਗਿਆ, ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗ ਗਿਆ, ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ ਇਹ, ਇਹ ਜਦੋਂ ਤੁਰਿਆ ਜਾਂਦਾ ਹੋਵੇ ਨਾ, ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਡ ਜੀ, ਕਿਉਂਕਿ ਰੋੜਾ ਚੱਕਦਾ ਹੁੰਦਾ ਹੈ। ਉਹ ਕਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ 'ਚ ਹੋਵੇ ਫੇਰ ਬਸ, ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ, ਫਿਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਤੂੰ ਸਭ ਕੁਝ ਜਾਣਦਾ ਹੀ ਹੈ ਫਿਰ। ਸੋ ਜਿਉਂਦੇ ਵਸਦੇ ਰਹੋ। ਆਪਾਂ ਤਾਂ ਪੰਜਾਬੀ ਤਾਂ ਹੱਸਣ ਵਾਸਤੇ, ਸੱਥਾਂ ਬਹਿ ਕੇ ਠਹਾਕੇ ਲਾਉਣ ਵਾਸਤੇ ਮਸ਼ਹੂਰ ਸੀ। ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿਣਤਾ, ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ। ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਫਿਕਰ ਖਾ ਕੇ ਕੀ ਕਰਾਂਗੇ। ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਚਵੰਜਾ ਹਜ਼ਾਰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਇੱਕ ਵੀ ਬੰਦਾ ਦੱਸ ਦੇ ਵੀ ਇੱਕ ਰੁਪਈਆ ਲੱਗਿਆ ਹੋਵੇ। ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ, ਕਹਿੰਦੇ ਮੈਡਮ ਵੀ ਦਸ ਲੱਖ ਚੋਂ ਮੈਨੂੰ ਇੱਕ ਲੱਖ ਘੱਟ ਲੱਗਦਾ, ਗਿਣਤੀ ਵੀ ਨਹੀਂ ਸੀ, ਇੰਨਾ ਤਜਰਬਾ ਸੀ। ਉਹ ਚੋਂ ਇੱਕ ਟੈਚੀ ਇੱਧਰ ਦੇਤਾ ਹੋਣਾ, ਇਹ ਬੋਲਣ ਲੱਗ ਗਏ, ਬਸ ਗੱਲ ਨਹੀਂ ਬਾਤ ਨਹੀਂ, ਟੈਚੀ ਚੱਲਦੇ ਨੇ ਉੱਥੇ ਨਹੀਂ ਵੰਡੇ ਹੜ੍ਹਾਂ ਵੇਲੇ। ਉਹ ਸਰਪੰਚ ਉਹ ਲਾ ਆਇਆ ਇੱਧਰ ਸਰਪੰਚ ਆ ਚੱਕ ਇੰਨੇ, ਬਾਅਦ ਚ ਕਹਿੰਦਾ ਸਰਪੰਚ ਨੂੰ ਗੱਡੀ 'ਚ ਬਿਠਾ ਲਓ, ਲਿਆ ਵੀ ਸਰਪੰਚ ਵਾਪਸ ਦੇ ਹੁਣ, ਐ ਚੱਲੀ ਗਿਆ। ਪਹਿਲਾਂ ਹੀ ਦੱਸਿਆ ਹੁੰਦਾ ਸੀ ਉਹ ਲਾਲਚੀ ਪੱਗ ਵਾਲਾ ਸਰਪੰਚ ਖੜਾ, ਉਹਨੂੰ ਫੜਾ ਦਿਓ ਜੀ, ਉਹਦੇ ਨਾਲ ਸਾਡੀ ਗੱਲ ਹੋਈ ਹੋਈ ਹੈ, ਬਾਅਦ ਚ ਗੱਡੀ 'ਚ ਬਹਿ ਜਾਊਗਾ ਉਹ। ਹੋਰ ਇੰਨੇ ਗੱਥੇ ਕਿਤੇ ਆਪਦੇ ਵੰਡੇ ਆ? ਦੱਸੋ ਮੈਨੂੰ। ਸੁੱਖ ਬਿਲਾਸ ਵਾਲੇ ਖਾਤੇ 'ਚੋਂ ਪੈਸਾ ਕੱਢਿਆ ਕੋਈ? ਡੱਬ ਵਾਲੀ ਟਰਾਂਸਪੋਰਟ ਵਾਲੇ ਖਾਤੇ 'ਚੋਂ ਕੋਈ ਪੈਸਾ ਕੱਢਿਆ? ਜਿੰਨੇ ਇਹਨਾਂ ਦੇ ਬਿਜ਼ਨਸ ਚੱਲਦੇ ਆ ਉਹਨਾਂ 'ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਹਿਬ। ਸਾਰਾ ਗੋਲਕ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਊਂ, ਡੀਜ਼ਲ ਤੇਲ ਵੰਡੂੰਗਾ, ਉਸੇ ਦਿਨ ਹੀ ਫਿਰ ਸ਼੍ਰੋਮਣੀ ਕਮੇਟੀ ਕਹਿੰਦੀ ਤੇਲ ਇੰਨਾ ਤੇਲ ਕਢਾ ਲਓ, ਇੰਨੇ ਤੇਲ ਦੀਆਂ ਪਰਚੀਆਂ ਬਣਾ ਲਓ। ਸਾਡੇ ਹੀ ਸਿਰ ਸਾਡੀਆਂ ਹੀ ਜੁੱਤੀਆਂ ਯਾਰ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਤਾਂ ਰਿਹਾ ਵੀ ਪੈਸੇ ਵੰਡਣ ਆਉਣਗੇ, ਲੈ ਲਿਓ। ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਨੋਟ ਆ, ਉਹ ਖੂੰਜੇ ਤੇ ਹਲਦੀ ਜਿਹੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ, ਉਹੀ ਨੇ। ਕਿਤੇ ਆਪਦੇ ਇਹ ਇਹਨਾਂ ਦੀਆਂ ਜੇਬਾਂ ਬਾਨਵੇਂ ਨੇ, ਉਹਦੇ ਚ ਪੈਸੇ ਜਾ ਸਕਦੇ ਨੇ, ਨਿਕਲਦੇ ਨਹੀਂ ਹੈਗੇ। ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੁੰਦਾ ਜਾਂਦਾ ਹੈ, ਕਿਉਂਕਿ ਖੁਰਾਕ ਆਪ ਖਾਣ ਲੱਗ ਜਾਂਦਾ ਸਰੀਰ ਉਹਦਾ।
ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ, ਉਹਨਾਂ ਤੋਂ ਵੀ ਬਚਿਓ, ਬੜਾ ਗੁੰਮਰਾਹ ਕੁਨ ਪ੍ਰਚਾਰ ਕਰਦੇ ਆ। ਬਾਕੀ ਨਾ ਕੁਰਸੀ ਦਾ ਚਾਅ ਪਹਿਲਾਂ ਸੀ, ਨਾ ਹੋਣਾ। ਸਾਢੇ ਸਤਾਰਾਂ ਸਾਲ ਦੇ ਨੂੰ ਉਹ ਕੁਰਸੀ ਦੇਤੀ ਸੀ ਜਿਹੜੀ ਸਾਰੀ ਦੁਨੀਆ ਦੇ ਦਿਲਾਂ 'ਚ ਰਹਿੰਦੀ ਹੈ। ਭਗਵੰਤ ਮਾਨ ਬਣਾਤਾ ਸੀ ਸਾਢੇ ਸਤਾਰਾਂ ਸਾਲ ਦਾ, ਉਦੋਂ ਵੱਡਾ ਤਾਂ ਬਣ ਹੀ ਨਹੀਂ ਸਕਦਾ ਮੈਂ। ਮੁੱਖ ਮੰਤਰੀ ਤਾਂ ਫਿਰ ਵੀ ਇੱਕ ਪੰਜਾਬ ਦਾ ਇੱਕ ਪੰਜਾਬ ਦਾ ਦਾਇਰਾ ਹੈ। ਭਗਵੰਤ ਮਾਨ ਤਾਂ ਸਾਰੀ ਦੁਨੀਆ ਦੇ ਪੰਜਾਬੀਆਂ ਦਾ। ਪੈਸੇ ਕਮਾਉਣੇ ਹੁੰਦੇ ਉਧਰੋਂ ਜਿੰਨੇ ਮਰਜ਼ੀ ਕਮਾਈ ਜਾਂਦੇ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰ ਫੇਲ ਹੋ ਗਿਆ, ਉੱਧਰ ਆ ਗਿਆ। ਪੈਸੇ ਕਮਾਉਣੇ ਉਧਰੋਂ ਕਮਾ ਲੈਂਦੇ ਜੀ। ਮੈਂ ਤਾਂ ਇਹ ਕਹਿਣਾ ਕਿ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ, ਲੋਕਾਂ ਨੇ ਇੰਨਾ ਕੁਝ ਦਿੱਤਾ, ਪੰਜਾਬ ਦੇ ਲੋਕਾਂ ਨੇ, ਤੇ ਮੈਂ ਲੋਕਾਂ ਲਈ ਕੀ ਵਾਪਸ ਕੀਤਾ? ਇਹ ਮੇਰਾ ਟੀਚਾ ਹੈ। ਮੈਨੂੰ ਕੋਈ ਮੁੱਖ ਮੰਤਰੀ, ਦੁੱਖ ਮੰਤਰੀ, ਮੈਨੂੰ ਕੋਈ ਇਦਾਂ ਦਾ ਉਹ ਨਹੀਂ। ਉਹ ਉਹਨਾਂ ਨੂੰ ਹੋਊਗਾ ਜਿਨ੍ਹਾਂ ਦੀ ਵਾਰੀਆਂ ਨਹੀਂ ਆਈਆਂ। ਵਾਰੀ ਆਊਗੀ ਸਾਡੀ, ਵਾਰੀ ਆਊਗੀ। ਤੁਹਾਡੀਆਂ ਵਾਰੀਆਂ ਤੋਂ ਦੁਖੀ ਹੋ ਕੇ ਤਾਂ ਸਾਨੂੰ ਲਿਆਂਦਾ ਲੋਕਾਂ ਨੇ। ਓਕੇ ਜੀ, ਤਜਰਬਾ ਨਹੀਂ ਪਹਿਲਾਂ ਕਹਿੰਦੇ। ਮੈਂ ਕਿਹਾ ਤਜਰਬੇਕਾਰਾਂ ਤੋਂ ਦੁਖੀ ਨੇ ਜਿਹੜੇ ਤਜਰਬੇ ਤੁਸੀਂ ਕੀਤੇ ਨੇ ਸਾਡੇ ਤੇ। ਕਿਸੇ ਨੇ ਚਿੱਟੇ ਦਾ ਤਜਰਬਾ ਕਰ ਲਿਆ, ਕਿਸੇ ਨੇ ਟੋਲ ਟੈਕਸ ਲਾਤੇ, ਕਿਸੇ ਨੇ ਢਾਬਿਆਂ ਢੂਬਿਆਂ ਦਾ ਤਜਰਬਾ ਕਰ ਲਿਆ। ਸੋ ਤਜਰਬੇ ਹੀ ਕਰਦੇ ਆਏ ਨੇ ਹੁਣ ਤੱਕ ਆਪਣੇ ਤੇ। ਇਹ ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ। ਹੁਣ ਕਿਤੇ ਥੋੜੀ ਜਿਹੀ ਠੱਲ ਪਈ ਹੈ, ਹੁਣ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਦਾਖਲੇ ਵਧੇ ਨੇ। ਬੱਚਿਆਂ ਨੂੰ ਇੱਥੇ ਹੀ ਪੜ੍ਹਾਈਏ, ਇੱਥੇ ਹੀ ਰੱਖੀਏ। ਆਪਣੇ ਵਧੀਆ ਵਧੀਆ ਦਿਮਾਗ ਉੱਧਰ ਜਾ ਰਹੇ ਨੇ, ਉੱਥੇ ਜਾ ਕੇ ਵੀ ਤਾਂ ਦਿਹਾੜੀਆਂ ਕਰਦੇ ਆ। ਇੱਥੇ ਵਧੀਆ ਨੌਕਰੀਆਂ ਕਰ ਲਈਏ, ਕੰਮਕਾਰ ਸਿੱਖਣ ਦਾ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਹੈ। ਸਕਿੱਲ ਸਿਖਾਈਏ ਉਹਨਾਂ ਨੂੰ, ਕੋਈ ਮਹਾਰਤ, ਕਲਾ ਸਿਖਾਈਏ। ਪਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ, ਕੋਈ ਨਾ ਕੋਈ ਕਲਾ ਦਿੱਤੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ, ਪਰ ਮੈਂ ਕਿਹਾ ਸੀ ਮੇਰੇ ਉਦਘਾਟਨ ਦੀ ਵੇਟ ਨਾ ਕਰਿਓ, ਚਲਾ ਦਿਓ ਪੁਲ ਨੂੰ। ਤੇ ਹੁਣ ਵੀ ਆਪਾਂ ਪੁਲ ਰੋਕ ਕੇ ਖੜੇ ਆ ਵੈਸੇ, ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਪਟਿਆਲੇ ਤੋਂ ਨਾਭਾ ਮੰਡੀ ਤੱਕ ਦਾ ਸਫ਼ਰ ਜਿਹੜਾ ਉਹ ਸ਼ਾਰਟ ਕਰੀਏ। ਬਾਕੀ ਮੀਡੀਆ ਵਾਲੇ ਸਾਡੇ ਵੀਰ ਖੜੇ ਨੇ, ਸਾਰੇ ਦੋਸਤ ਮਿੱਤਰ ਨੇ, ਬਠਿੰਡਾ ਵਾਲੇ, ਰਾਮਪੁਰੇ ਫੂਲ ਵਾਲੇ, ਪੁੱਚੋ ਵਾਲੇ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਾਣਾ, ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵੱਡੇ ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ, ਇਕੱਲੇ ਐਲਾਨ ਨਹੀਂ।
ਆਉਂਦੀ ਹੈ ਨਾ ਬਿਜਲੀ ਫਿਰ ਦਿਨੇ, ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ। ਜਦੋਂ ਮੈਂ ਕਿਹਾ ਸੀ ਇਹ ਗੱਲ ਅੱਜ ਤੋਂ ਤਿੰਨ ਸਾਲ ਪਹਿਲਾਂ, ਤਾਂ ਮਜ਼ਾਕ ਉਡਾਉਂਦੇ ਸੀ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਲੈ ਕਹਿੰਦੇ ਕਿਵੇਂ ਹੋ ਜਾਊਗਾ? ਹੁਣ ਹੁੰਦਾ ਨਾ, ਬਿਜਲੀ ਵੀ ਹੁੰਦੀ ਹੈ, ਨਾਲ ਕੱਸੀ ਦਾ ਪਾਣੀ ਵੀ ਆਉਂਦਾ, ਬੱਲਬ ਜਗ ਜਗਦਾ ਹੁੰਦਾ। ਮੈਨੂੰ ਵੀਡੀਓ ਆਈਆਂ ਬਹੁਤ, ਕਹਿੰਦੇ ਮੋਟਰ ਨਹੀਂ ਚਲਾਉਂਦੇ, ਕਹਿੰਦੇ ਆ ਆਈ ਜਾਂਦਾ ਦਾਇਆਂ ਦਾਇਆਂ ਪੈਂਦਾ ਕਹਿੰਦੇ ਪਾਣੀ। ਫਿਰ ਉਹੀ ਖੰਭੇ ਨੇ, ਉਹੀ ਤਾਰਾਂ ਨੇ ਜੀ। ਹੁਣ ਕਿਵੇਂ ਆਉਂਦੀ ਹੈ? ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀ ਖਾਨ ਚਲਾ ਲਈ ਉੱਥੇ, ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਆ ਪੱਤਰਕਾਰ ਖੜੇ ਨੇ, ਇਹੀ ਖਬਰਾਂ ਲਾਉਂਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰੇ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ ਡੇਢ ਦਿਨ ਦਾ ਕੋਲਾ। ਆਪਾਂ ਨੂੰ ਐਲਾ ਸੀ ਉਹ ਕੀ ਕਰੀਏ ਹੁਣ, ਮੋਮਬੱਤੀਆਂ ਮੋਮਬੱਤੀਆਂ ਦਾ ਪ੍ਰਬੰਧ ਕਰੀਏ, ਜਨਰੇਟਰਾਂ ਦਾ ਪ੍ਰਬੰਧ ਕਰੀਏ। ਹੁਣ ਤਾਂ ਨਹੀਂ ਕਿਤੇ ਖਬਰ ਆਈ ਇਦਾਂ ਦੀ। ਸਤਾਈ ਸਤਾਈ ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ, ਸਤਾਈ ਸਤਾਈ ਦਿਨ ਦਾ। ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ, ਦੋ ਚਾਰ ਦਿਨ ਗੱਡੀਆਂ ਰੋਕ ਲਓ, ਹਜੇ ਕੋਲਾ ਪਿਆ ਆਪਣੇ। ਇਹ ਨੀਤਾਂ ਨੂੰ ਮੁਰਾਦਾਂ ਨਹੀਂ। ਤੁਸੀਂ ਚੰਗੇ ਲੋਕ ਹੋ, ਤੁਸੀਂ ਦੇਸ਼ ਭਗਤ ਬੰਦੇ ਹੋ, ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋ, ਤੁਸੀਂ ਟੈਕਸ ਵੀ ਦਿੰਦੇ ਹੋ ਤੇ ਕਿਸੇ ਦਾ ਹੱਕ ਵੀ ਨਹੀਂ ਮਾਰਦੇ। ਇਹ ਟੈਕਸ ਵੀ ਨਹੀਂ ਦਿੰਦੇ, ਹੱਕ ਵੀ ਖਾਂਦੇ। ਕਹਿੰਦੇ ਕਿ ਕਿਸਾਨ ਆ ਜੀ ਅਸੀਂ। ਮੈਂ ਕਿਹਾ ਯਾਰ ਸੁਖਬੀਰ ਸਿਆਂ, ਇਹੀ ਦੱਸਦੇ ਯਾਰ ਵੀ ਕਿਸਾਨੀ ਚੋਂ, ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ। ਚਲ ਤੁਹਾਡੀਆਂ ਚਾਰ ਪੰਜ ਸੌ ਬਣ ਗਈਆਂ, ਸਾਡੀਆਂ ਪੰਜ ਦਸ ਮਿੰਨੀ ਬਣ ਜਾਣਗੀਆਂ, ਚਲ ਜ਼ਮੀਨ ਘੱਟ ਆ ਸਾਡੇ ਕੋਲੇ। ਸਾਨੂੰ ਦੱਸ ਤਾਂ ਦੇ ਕਿੱਥੇ ਵੇਚੀ ਦੀ ਹੁੰਦੀ ਹੈ ਇਹ, ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ। ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ, ਇੱਕ ਧੀ ਦਾ ਖਰਚਾ ਨਹੀਂ ਲੈਂਦਾ ਸਾਰੀ ਉਮਰ, ਕਬੀਲਦਾਰੀ 'ਚ ਹੀ ਵੜ ਜਾਂਦੇ ਵਿੱਚ ਹੀ ਪੈਸੇ। ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ। ਇੱਥੋਂ ਤਾਂ ਸਿੱਧੇ ਹੀ ਪਤਾ ਲੱਗਦਾ ਅਗੇ ਰਾਜ ਨਹੀਂ ਸੇਵਾ ਕਿਹੜੀ ਸੇ, ਬਹੁਤ ਕਮਾਲ ਦੀ ਸੇਵਾ ਕੀਤੀ ਹੈ ਜੀ, ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ। ਉਹ ਸੇਵਾ 'ਚ ਵੱਡੇ ਵੱਡੇ ਹੋਟਲ, ਵੱਡੇ ਵੱਡੇ ਢਾਬੇ, ਵੱਡੇ ਵੱਡੇ ਬੱਸਾਂ, ਵੱਡੇ ਵੱਡੇ ਉਹ ਪਹਾੜਾਂ 'ਚ, ਉਧਰ ਅਮਰੀਕੇ, ਕੈਨੇਡਾ ਸਭ ਬੜਾ ਬੜਾ ਕੁਝ ਬਣ ਗਿਆ। ਸੇਵਾ ਬਹੁਤ ਜ਼ਿਆਦਾ ਕੀਤੀ ਨੇ, ਦਿਲੋਂ ਕੀਤੀ ਹੈ ਸੇਵਾ। ਮਾਤਾ ਦੇ ਭੋਗ ਤੇ ਮੁਕਤਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ, ਸੇਵਾ ਕਰਨਗੇ। ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ, ਉਹ ਵੀ ਨਹੀਂ ਸਰਿਆ। ਸੇਵਾ ਨਿਚੋੜ ਕੇ ਖਾ ਗਏ ਪੰਜਾਬ ਨੂੰ। ਕਦੇ ਜੋਕਾਂ ਸੇਵਾ ਕਰਦੀ ਦੇਖੀ ਨਾ? ਜੋਕਾਂ ਤਾਂ ਖੂਨ ਹੀ ਪੀਣਾ ਆਉਂਦਾ ਹੁੰਦਾ ਬਸ ਕੱਲਾ। ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ? ਸੁੱਕ ਵਸਾਉਣੀ ਵਿਛਾਉਣੀ ਪੈਂਦੀ ਹੈ ਥੱਲੇ ਵੀ ਯਾਰ, ਚਿਚੜੀਆਂ ਯਾਰ ਬਹੁਤ ਤੰਗ ਕਰਦੀਆਂ ਮੈਂ ਸਾਨੂੰ।
ਬਸ ਲਾਈ ਜਾਓ ਇਲਜ਼ਾਮ, ਜੋ ਮਰਜ਼ੀ ਬੋਲੀ ਜਾਓ, ਸੌ ਝੂਠ ਦਾ ਇੱਕ ਸੱਚ ਬਣਾ ਲਾਂਗੇ, ਬੋਲੀ ਜਾਓ, ਪਰ ਲੋਕਾਂ ਨੂੰ ਸਾਰਾ ਪਤਾ ਜੀ, ਪਬਲਿਕ ਸਭ ਜਾਣਦੀ ਹੈ। ਜੇ ਤੁਹਾਨੂੰ ਲੱਗਿਆ ਕਿ ਯਾਰ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ, ਸੱਚੇ ਦਿਲੋਂ ਪੰਜਾਬ ਦੇ ਹੱਕਾਂ 'ਚ, ਲੋਕਾਂ ਦੇ ਹੱਕਾਂ ਵਾਸਤੇ ਲੱਗਿਆ, ਤਾਂ ਇੱਕ ਵਾਰ ਤਾੜੀਆਂ ਮਾਰ ਕੇ ਸਾਡੇ ਸਾਰੇ ਟੀਮ ਦਾ ਹੌਸਲਾ ਵਧਾ ਦਿਓ। ਬਹੁਤ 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 ਧੰਨਵਾਦ ਤੁਹਾਡਾ। ਕਦੇ ਵੱਡੇ ਗਰਾਊਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ। ਇਹ ਤਾਂ ਹਜੇ ਟ੍ਰੇਲਰ ਜਿਹਾ ਹੀ ਹੈ, ਹਜੇ ਤਾਂ ਬਹੁਤ ਕੁਝ ਪਿਆ ਮੇਰੇ ਕੋਲ, ਤਾਂ ਸਮਾਨ ਹੀ ਬਾਹਲਾ ਪਿਆ ਇਹਨਾਂ ਦਾ, ਤਾਂ ਹੀ ਤਾਂ ਡਰਦੇ ਨੇ। ਤਾਂ ਇੱਕ ਗੱਲ ਮੈਨੂੰ ਥੋੜੀ ਜਿਹੀ ਸਕੂਨ ਵੀ ਦਿੰਦੀ ਹੈ, ਕਈ ਵਾਰੀ ਮੇਰੇ ਕੋਲ ਵੀਡੀਓ ਆ ਜਾਂਦੀਆਂ ਨੇ ਫੋਨ 'ਚ, ਜਿਹੜੇ ਮਰਜ਼ੀ ਲੀਡਰ ਮੂਹਰੇ, ਮਲੂਕੇ ਮੂਹਰੇ, ਕਾਂਗੜ ਮੂਹਰੇ, ਭੱਠਲ ਮੂਹਰੇ, ਭੂੰਦੜ ਮੂਹਰੇ, ਢੀਂਡਸੇ ਮੂਹਰੇ, ਬਾਦਲ ਮੂਹਰੇ, ਚੰਦੂ ਮਾਰੇ ਮੂਹਰੇ, ਚਾਹੇ ਆਪਣਾ ਕੈਪਟਨ ਮੂਹਰੇ, ਜਿਹੜੇ ਵੀ ਹੈਗੇ ਜਿੰਨੇ, ਇਹਨਾਂ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ ਵੀ ਭਗਵੰਤ ਮਾਨ ਨੇ ਨਾ। ਮੈਂ ਤੁਹਾਨੂੰ ਕੀ ਕਹਿਣਾ ਯਾਰ, ਤੂੰ ਡਰਦੇ ਕਿਉਂ ਮੈਥੋਂ? ਉਹ ਨਾ ਯਾਰ ਉਹਦੀ ਗੱਲ ਨਾ ਕਰੋ, ਬੰਦਾ ਭਾਲਦਾ ਫਿਰਦਾ ਯਾਰ। ਲੈ ਦੱਸੋ ਯਾਰ, ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ ਜਾਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਢ ਦਿਓ। ਮੈਂ ਕਿਹਾ ਕੀ ਗੱਲ, ਚਮਰੌਦ ਦਾ ਕਿੱਲਾ ਜਿੱਤ ਕੇ ਆਇਆ, ਬੈਰ ਕੱਢ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਸੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ ਯਾਰ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਇਹਨਾਂ ਨੇ। ਜੇਲ੍ਹ 'ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਆਹ ਦਿਓ। ਲੈ ਦੱਸ, ਭੂਆ ਦੇ ਪਿੰਡ ਆਏ ਆ। ਉਹ ਤਾਂ ਫਿਰ ਉਹੀ ਮਿਲੂ ਜਿਹੜਾ ਭਾਈ ਉੱਥੇ ਬਾਕੀਆਂ ਨੂੰ ਮਿਲਦਾ ਆ। ਸਾਰੇ ਹੀ ਲੱਗ ਗਏ ਉਹਦੇ ਨਾਲ, ਉਹਦੇ ਹੱਕ 'ਚ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ, ਬਿੱਟੂ ਉਹਦੇ ਹੱਕ 'ਚ, ਖਹਿਰਾ ਉਹਦੇ ਹੱਕ 'ਚ, ਸਾਰੇ। ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ, ਕਹਿੰਦੇ ਗਲਤ ਬੋਲੀ ਜਾਣਾ ਓਏ, ਉਹ ਤੈਂ ਤੈਂ ਵੀ ਕੀਤਾ ਸੀ। ਕਹਿੰਦਾ ਅੱਛਾ, ਕਹਿੰਦਾ ਆਪਾਂ ਮਾਫੀ ਮੰਗ ਲੈਣਾ। ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਜੀ। ਲੈ ਹੱਦ ਹੈ ਯਾਰ, ਮੁੱਕਰਨਾ ਵੀ ਨਹੀਂ ਆਉਂਦਾ।
ਕੈਪਟਨ ਅਮਰਿੰਦਰ ਕਹੀ ਜਾਂਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉਹ ਬਾਜਵਾ ਲਾਲ ਪੱਗ ਬੰਨ੍ਹ ਕੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨੇ ਦੇ ਮੇਲੇ ਤੇ ਕਹਿੰਦਾ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ, ਇਹਦੇ ਪਾ ਕੇ ਰੱਸਾ ਸੀਆਈਏ ਤਰਨ ਤਾਰਨ ਘੜੀਸ ਕੇ ਲੈ ਕੇ ਜਾਵਾਂਗੇ ਮਜੀਠੀਏ ਨੂੰ ਲੈ। ਤੇ ਉਹੀ ਕਹਿੰਦਾ ਸੀ, ਕਹਿੰਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਇਹੀ ਮਨੁੱਖ ਰਹਿ ਗਿਆ, ਇਸ ਤਾਂ ਡੰਗਰ ਹੀ ਆ, ਸਾਡਾ ਕੋਈ ਅਧਿਕਾਰ ਨਹੀਂ, ਇਹੀ ਰਹਿ ਗਏ ਮਨੁੱਖ ਬਸ ਇਕੱਲੇ। ਫਿਕਰ ਨਾ ਕਰੋ ਤੁਸੀਂ। ਆ ਪੋਸਟਰ ਪੂਸਟਰ ਜੇ ਜਾਂ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹੜੇ, ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ, ਤੁਹਾਡਾ ਕੋਈ ਕੰਮ ਨਹੀਂ। ਇੱਧਰ ਇੱਧਰੋਂ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ। ਤੁਸੀਂ ਤੁਸੀਂ ਸਾਥ ਦੇ ਦਿਓ ਬਸ, ਠੀਕ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਮਿਲਦੇ ਰਵਾਂਗੇ। ਆਉਂਦੇ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਪ੍ਰੋਗਰਾਮ ਕਰਾਂਗੇ, ਵੱਡੇ ਐਲਾਨ ਕਰਾਂਗੇ ਔਰ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਵਾਂਗੇ, ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਬੁਝਣ ਨਹੀਂ ਦੇਵਾਂਗੇ। ਅੱਛਾ ਜੀ, ਅੱਛਾ, ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਉਹ ਚੋਂ ਵੀਹ ਪਿੰਡ ਰਾਮਪੁਰਾ ਫੂਲ ਦੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ। ਪਿੰਡਾਂ ਦੇ ਪਹਿਰੇਦਾਰ ਬਣੋ, ਪਿੰਡਾਂ ਦੇ ਚੌਕੀਦਾਰ ਬਣੋ। ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ, ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ। ਸਿਆਣੇ ਕਹਿੰਦੇ ਆ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਵੀਰੇ, ਇੱਥੇ ਸਾਰੀ ਦੁਨੀਆ ਆਪੋ ਤਾਪੀ ਪਈ ਹੋਈ ਹੈ, ਪਰ ਆਪਦੀ ਰੱਖਿਆ ਆਪ ਕਰਾਂਗੇ ਤਾਂ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ, ਮਿੱਟੀ ਬਹੁਤ।